ਜੀ ਸਤਿ ਸ਼੍ਰੀ ਅਕਾਲ ਵੀਰੋ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸ਼ੌਂਕ ਹਨਾ, ਜਿਹਨੂੰ ਕਹਿੰਦੇ ਹੁੰਦੇ ਆ ਵੀ ਯਾਰ ਸ਼ੌਂਕ ਆ ਬੰਦੇ ਨੂੰ ਹਨਾ, ਉਹ ਦਿਖਾਉਣੇ ਆ ਤੁਹਾਨੂੰ ਜਾਨਵਰ। ਬਈ ਚਾਚਾ ਜੀ ਕੋਲੇ ਪਹੁੰਚੇ ਅੱਜ। ਪਹਿਲਾਂ ਤਾਂ ਬਈ ਤੁਹਾਨੂੰ ਸ਼ੌਂਕੀ ਬੰਦੇ ਦਾ ਇੱਥੋਂ ਹੀ ਅੰਦਾਜ਼ਾ ਲੱਗ ਜੂ ਹਨਾ, ਪਿੰਜਰੇ ਪਏ ਦੇਖ ਕੇ, ਛਤਰੀਆਂ ਤੇ ਪਏ ਦੇਖ ਕੇ ਤੁਹਾਨੂੰ ਪਤਾ ਲੱਗ ਜੂ ਨਾ ਵੀ ਬੰਦੇ ਨੂੰ ਕਿੰਨਾ ਕੁ ਰੀਝ ਨਾਲ ਸ਼ੌਂਕ ਆ। ਤੇ ਆਜੋ ਬਈ ਤੁਹਾਨੂੰ ਹੁਣ ਇੱਧਰ ਵੀ ਦਿਖਾਉਣੇ ਆ। ਤੇ ਆਹ ਦੇਖੋ ਬਈ, ਹੁਣ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਹਨਾ ਵੀ ਬੰਦਾ ਕਿੰਨਾ ਕੁ ਮਨੋਂ ਤਨੋਂ ਜਾਨਵਰਾਂ ਨੂੰ ਪਸੰਦ ਕਰਦਾ ਹਨਾ। ਆਹ ਦੇਖੋ ਬਈ, ਤੇ ਆਜੋ ਬਈ ਤੁਹਾਨੂੰ ਦਿਖਾਉਣੇ ਆ ਆਪਾਂ ਪਿੰਜਰਾ ਜਾਨਵਰ ਵੀ ਹਨਾ, ਕੋਈ ਤੁਹਾਨੂੰ ਕਬੂਤਰ ਦਿਖਾਉਣੇ ਆ ਬਈ ਪਹਿਲਾਂ ਲਕੇ। ਇਹ ਬਈ ਉਦਾਂ ਰੱਖੇ ਹੋਏ ਨੇ। ਦੇਖੋ ਬਈ, ਤੁਹਾਨੂੰ ਨਸਲੀ ਤੋਂ ਨਸਲੀ ਕਬੂਤਰ ਦਿਖਾਵਾਂਗੇ ਬਈ ਇੱਥੇ। ਬਹੁਤ ਚੰਗੇ ਚੰਗੇ ਜਾਨਵਰ ਆ ਚਾਚਾ ਜੀ ਕੋਲੇ। ਬਾਕੀ ਤੁਹਾਨੂੰ ਹੁਣ ਮਿਲਵਾਉਣੇ ਆ ਬਈ ਚਾਚੇ ਨਾਲ। ਹਾਂਜੀ ਵੀਰੋ, ਮਿਲੋ ਸਾਡੇ ਚਾਚਾ ਜੀ ਨਾਲ ਤੇ ਆਜੋ ਕਰਦੇ ਆਂ ਆਪਾਂ ਗੱਲਾਂ ਬਾਤਾਂ। ਤੇ ਪਹਿਲਾਂ ਤੁਹਾਨੂੰ ਵੀ ਦਿਖਾਵਾਂਗੇ ਹੁਣ ਅਸੀਂ ਕਬੂਤਰ, ਫੇਰ ਤੁਹਾਨੂੰ ਦਿਖਾਵਾਂਗੇ ਵੀ ਪਸ਼ੂ ਹਨਾ। ਚਾਚੇ ਨੇ ਬਹੁਤ ਬਹੁਤ ਚੰਗੀਆਂ ਮੈਸਾਂ ਵੀ ਰੱਖੀਆਂ ਹੋਈਆਂ ਨੇ। ਚਲੋ ਬਈ ਫਿਰ। ਸੋ ਹਾਂਜੀ ਮੇਰੇ ਵੀਰੋ, ਹੁਣ ਮਿਲੋ ਸਾਡੇ ਚਾਚਾ ਜੀ ਨਾਲ ਤੇ ਬਾਕੀ ਤੁਹਾਨੂੰ ਚਾਚਾ ਜੀ ਕੁਝ ਗੱਲਾਂ ਦੱਸਣਗੇ ਹਨਾ ਜਾਨਵਰਾਂ ਬਾਰੇ, ਜਿਹੜੇ ਕਬੂਤਰ ਤਿਆਰ ਕਰੇ ਆ, ਤੇ ਦੱਸਦੇ ਆ ਬਈ।
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਇਹ ਵੀਡੀਓ ਦੇਖਣਗੇ, ਜਿੱਥੋਂ ਤੱਕ ਜਾਊਗੀ, ਉਹਨਾਂ ਦਾ ਧੰਨਵਾਦ ਕਰਾਂਗੇ ਬਹੁਤ ਬਹੁਤ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਇੱਕ ਉਹ ਕੀ ਕਹਿੰਦੇ ਹੁੰਦੇ ਆ, ਸਬਸਕ੍ਰਾਈਬਰ ਸਕਰੂਪਰ ਜਾਓ ਵੀ ਕਰ ਦਿਓ।
ਹਾਂ।
ਇੰਨਾ ਆਪਾਂ ਨੂੰ ਪਤਾ ਨਹੀਂ ਦੇਸੀ ਬੰਦਿਆਂ। ਕਬੂਤਰ ਤਾਂ ਸੱਜਣਾ ਐਂ ਗੱਲ ਆ, ਕਬੂਤਰ ਰੱਖ ਤਾਂ ਹਰ ਇੱਕ ਹੀ ਲੈਂਦਾ।
ਹਾਂਜੀ।
ਘਰ ਘਰ ਮਿਲ ਜਾਣਗੇ।
ਹਾਂ ਹਾਂ।
ਤੇ ਆਪਣੇ ਕੋਲੇ ਵੀ ਆ। ਹਾਂਜੀ। ਵਿੱਚ ਲੋਕ ਕਹਿੰਦੇ ਹੋਣਗੇ ਬਾਜ਼ੀਆਂ ਤੇ ਤਾਂ ਜਾਂਦਾ ਨਹੀਂ। ਕੱਲਾ ਜਣਾ, ਮੇਰੇ ਕੋਲ ਟਾਈਮ ਨਹੀਂ।
ਹਾਂ।
ਬਾਜ਼ੀਆਂ ਤੇ ਮੈਂ ਜਾਂਦਾ ਨਹੀਂ। ਮੈਂ ਬਚੇ ਕਢਾ ਕੇ ਆਪਦੇ ਮਿੱਤਰਾਂ ਨੂੰ ਦਿੰਨਾ। ਵੱਡੀਆਂ ਜੋੜੀਆਂ ਉਹਨਾਂ ਕੋਲੇ ਬੈਠੀਆਂ ਨੇ। ਹੁਣ ਇਹ ਮੈਂ ਵਿੱਚੋਂ ਥੋੜੇ ਜਿਹੇ ਕੱਢੇ ਨੇ।
ਹਾਂਜੀ।
ਊਂ ਤਾਂ ਆਪਣੇ ਕੋਲੇ ਹੋਰ ਵੀ ਬਥੇਰੇ ਨੇ, ਤੈਨੂੰ ਦੇਖ ਲੈ ਕਿੰਨੇ ਖੁੱਡੇ ਆ। ਕੁਝ ਖੁੱਡੇ ਆਪਾਂ ਵੀਡੀਓ 'ਚ ਨਹੀਂ ਦਿਖਾ ਸਕਦੇ, ਚੋਰੀ ਦਾ ਖਤਰਾ ਅੱਜ ਕੱਲ੍ਹ।
ਹਾਂਜੀ ਹਾਂਜੀ।
ਤੇ ਮੰਨ ਲਓ ਵੀ ਆਪਣਾ ਕੁਛ ਕਬੂਤਰ ਆਪਣੇ ਉਹਦੇ ਕੋਲੇ ਬੈਠੇ ਆ ਸੁਖਪ੍ਰੀਤ ਸਾਪਿਆਂ ਵਾਲੀ, ਤੇ ਵਧੀਆ ਬਾਜ਼ੀਆਂ ਜਿੱਤਦਾ, ਵਧੀਆ ਨਾਂ ਉਹਦਾ। ਕੁਛ ਬੈਠੇ ਆਪਣੇ ਨਾਮ ਨਗਰ ਵਾਲਾ ਜੱਗਾ।
ਠੀਕ ਹੈ ਜੀ।
ਸਟੈਟੀ 'ਚ ਲੱਗਿਆ ਮੁੰਡਾ, ਉਹਦੇ ਕੋਲੇ ਬੈਠੇ ਨੇ। ਤੇ ਕੁਛ ਕਬੂਤਰ ਆਪਣੇ ਉੱਭੇ ਵਾਲਿਆਂ ਕੋਲੇ ਬੈਠੇ ਨੇ।
ਠੀਕ ਹੈ ਜੀ।
ਤੇ ਆਪਾਂ ਮੇਨ ਬੰਦੇ ਨੂੰ, ਜਿਹੜੇ ਬੰਦੇ ਆਪਣੇ ਪਰਤਿਆਲੇ ਪਰਖ ਵਾਲੇ, ਜਿਹੜੇ ਬੇਈਮਾਨਾ ਨਹੀਂ ਕਰਦੇ, ਆਪਾਂ ਉਹਨਾਂ ਨੂੰ ਜਾਨਵਰ ਦਿੰਨੇ ਆ।
ਹਾਂਜੀ। ਹਾਂਜੀ।
ਮੰਨ ਲਾ ਜਿਹੜੇ ਕਿਰਾਂ ਧੋਖਾ ਕਰ ਗਏ, ਉਹਨਾਂ ਨੂੰ ਆਪਾਂ ਕੱਢਤੇ।
ਪੱਤਾ ਹੀ ਕੱਟਦਾ।
ਹਾਂ, ਤੇ ਆਪਾਂ ਨੂੰ ਬਚਪਨ ਤੋਂ ਸ਼ੌਂਕ ਆ ਜਾਨਵਰਾਂ ਦਾ, ਮੁਰਗਿਆਂ ਦਾ, ਕਬੂਤਰਾਂ ਦਾ, ਕੋਈ ਵੀ ਆ।
ਹਾਂਜੀ ਹਾਂਜੀ।
ਪਸ਼ੂਆਂ ਤੋਂ ਲੈ ਕੇ ਪੰਛੀਆਂ ਤੱਕ ਆਪਾਂ ਨੂੰ ਸ਼ੌਂਕ ਆ। ਇਹ ਸ਼ੌਂਕ ਜਿਹੜੇ ਹੁੰਦੇ ਆ, ਇਹ ਗਰੀਬੀ ਅਮੀਰੀ ਦਾ ਮਤਲਬ ਨਹੀਂ ਹੁੰਦਾ।
ਹਾਂਜੀ।
ਇਹ ਸ਼ੌਂਕ ਨੇ ਜਿਹੜੇ, ਇਹ ਜ਼ਿਆਦਾ ਚੰਗਾ ਸ਼ੌਂਕ, ਓਰੀਜਨਲ ਚੀਜ਼ ਤੈਨੂੰ ਗਰੀਬ ਤੋਂ ਮਿਲੂਗੀ।
ਹਾਂ।
ਗਰੀਬੀ ਕੋਲੇ ਓਰੀਜਨਲ ਹੋਊ, ਉਹ ਪੈਸੇ 'ਚ ਵਿਕਦਾ ਨਹੀਂ।
ਹਾਂਜੀ।
ਜਿਹੜਾ ਅਮੀਰ ਹੁੰਦਾ, ਉਹ ਹਜੇ ਵਿਕ ਵੀ ਸਕਦਾ, ਉਹਨੂੰ ਪੈਸੇ ਦਾ ਲਾਲਚ ਆ। ਇਹਦੇ ਵਿੱਚ ਚਾਰ ਸ਼ੌਂਕ ਹੁੰਦੇ ਆ।
ਹਾਂਜੀ।
ਇੱਕ ਤਾਂ ਹੁੰਦਾ ਚਸਕਾ।
ਹਾਂਜੀ।
ਚਸਕਾ ਕਿਹਨੂੰ ਕਿਹਾ ਜਾਂਦਾ ਪਤਾ?
ਨਹੀਂ ਜੀ।
ਇਹ ਹਰ ਇੱਕ ਨੂੰ ਪਤਾ ਨਹੀਂ।
ਹਾਂਜੀ।
ਚਸਕਾ ਹੁੰਦਾ ਉਹਦੇ ਕੋਲੇ ਵਗ ਗਿਆ, ਉਹਦੇ ਕੋਲੇ ਵਗ ਗਿਆ।
ਹਾਂਜੀ।
ਕੱਲਾ ਦੇਖਣਾ, ਘਰੇ ਨਹੀਂ ਬੈਠ ਸਕਦਾ ਉਹ।
ਠੀਕ ਹੈ ਜੀ।
ਉਹ ਹੁੰਦਾ ਚਸਕਾ।
ਹਾਂਜੀ।
ਇੱਕ ਹੁੰਦਾ ਸ਼ੌਂਕ।
ਹਾਂਜੀ।
6 ਮਹੀਨੇ ਰੱਖ ਲਏ, 6 ਮਹੀਨੇ ਚੁਕਾ ਤੇ। ਉਹ ਸ਼ੌਂਕ ਹੁੰਦਾ।
ਹਾਂਜੀ ਹਾਂਜੀ।
ਇੱਕ ਹੁੰਦਾ ਗਾ ਇਸ਼ਕ।
ਹਾਂਜੀ।
ਉਹ ਹੀਰ ਰਾਂਝੇ ਵਾਲਾ ਨਹੀਂ।
ਹਾਂਜੀ ਹਾਂਜੀ।
ਪੰਛੀਆਂ ਜਾਨਵਰਾਂ ਵਾਲਾ।
ਹਾਂ ਹਾਂ ਹਾਂ।
ਉਹ ਕਦੇ ਵੀ ਨਹੀਂ ਛੱਡ ਸਕਦਾ। ਸਾਨੂੰ ਉਹ ਆ।
ਹਾਂ, ਇਸ਼ਕ ਹੈ ਬਾਈ।
ਛੱਡ ਨਹੀਂ ਸਕਦੇ।
ਤੇ ਬਸ ਛੱਡੇ ਜਾਣੇ ਵੀ ਨਹੀਂ।
ਪੰਛੀਆਂ 'ਚ, ਜਾਨਵਰਾਂ 'ਚ, ਮੱਝਾਂ 'ਚ ਉਹ ਆ ਸਾਨੂੰ। ਅਸੀਂ ਇਹਨਾਂ ਨੂੰ ਛੱਡ ਨਹੀਂ ਸਕਦੇ, ਨਾ ਕੁੱਕੜਾਂ ਨੂੰ ਛੱਡ ਸਕਦੇ ਆਂ। ਅਸੀਂ ਰਿਸ਼ਤੇਦਾਰੀ 'ਚ ਵਿਆਹ ਵੀ ਨਹੀਂ ਮੈਂ ਜਾਂਦਾ, ਬਾਹਲੀ ਗੱਲ ਕੀ। ਮੈਂ ਇੱਥੋਂ ਤੱਕ ਹੀ ਅੱਧੇ ਤਾਂ ਤੇਰੇ ਵਰਗੇ ਰਿਸ਼ਤੇਦਾਰ ਈ ਰੁੱਸ ਗਏ।
ਹਾਂ।
ਤੈਨੂੰ ਪਤਾ ਹੀ ਆ ਵਿਆਹਾਂ 'ਚ ਮੈਂ ਕਿੰਨਾ ਕੁ ਮਿਲਦਾ।
ਸਹੀ ਗੱਲ ਆ ਜੀ, ਸਹੀ ਗੱਲ ਆ। ਬਾਕੀ ਬਈ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਬੰਦੇ ਨੂੰ ਕਿੰਨਾ ਕੁ ਇਸ਼ਕ ਆ, ਸਾਰਾ ਕੁਝ ਤੁਹਾਨੂੰ ਦਿਖਾ ਹੀ ਦਿੱਤਾ।
ਤੇ ਬਾਕੀ ਆਪਾਂ ਨਸਲਾਂ ਦੀ ਗੱਲ ਕਰੀਏ।
ਹਾਂਜੀ।
ਹੁਣ ਰੰਗ ਦੇਖ ਕੇ ਤਾਂ ਇਹਨੂੰ ਵੀ ਆਪਾਂ ਕਾਕੇ ਵਾਲੀ ਡੱਬੀ ਕਹਿ ਸਕਦੇ ਆਂ।
ਹਾਂਜੀ।
ਰੰਗ ਦੇਖ ਕੇ।
ਹਾਂਜੀ ਹਾਂਜੀ।
ਤੇ ਅੱਛਾ, ਫਿਰ ਜਿਹੜੀ ਆ ਉਹ ਕਾਲਸਰੀ ਆ, ਇਹਨੂੰ ਆਪਾਂ ਪੁੰਨੂ ਵਾਲੀ ਕਹਿ ਸਕਦੇ ਆਂ।
ਹਾਂਜੀ। ਆਹ ਬਾਹਰ।
ਇਹਨੂੰ ਆਪਾਂ ਰਾਜਨ ਵਾਲਾ ਵੀ ਕਹਿ ਸਕਦੇ ਆਂ। ਕਹਾ ਤਾਂ ਕੋਈ ਮਰਜ਼ੀ ਲੈ।
ਹਾਂਜੀ।
ਸ਼ਕਲਾਂ ਨਾਲ ਮਤਲਬ ਨਹੀਂ ਹੁੰਦਾ।
ਨਸਲਾਂ ਨਾਲ ਹੈ।
ਨਸਲਾਂ ਨਾਲ ਮਤਲਬ ਆ। ਨਸਲਾਂ ਨੇ ਜਿੱਤਣਾ ਹਾਰਨਾ।
ਹਾਂਜੀ।
ਤੇ ਨਸਲ, ਸਮਾਈ ਤੇ ਗੇਮ।
ਹਾਂ।
ਤਿੰਨ ਚੀਜ਼ਾਂ ਨੇ ਜਿੱਤਣਾ, ਸ਼ਕਲ ਨਹੀਂ ਜਿੱਤਦੀ।
ਠੀਕ ਹੈ ਜੀ।
ਹੁਣ ਇਹਨੂੰ ਦਿਖਾਏਂਗੇ, ਅਗਲਾ ਹਰ ਇੱਕ ਇਹੋ ਜਿਹਿਆਂ ਨੂੰ ਕਹਿ ਦਿੰਦਾ ਵੀ ਰਾਜਨ ਕੇ ਵਾਲਾ।
ਹਾਂਜੀ, ਠੀਕ ਹੈ ਜੀ।
ਮੈਂ ਇਹਨੂੰ ਰਾਜਨ ਕੇ ਵਾਲਾ ਨਹੀਂ ਕਹਿ ਸਕਦਾ, ਇਹ ਮੇਰਾ ਆਪਦਾ ਸਾਰੇ ਆਪਦੇ ਤਿਆਰ ਕੀਤੇ ਹੋਏ ਨੇ।
ਤਿਆਰ ਕਰਿਆ। ਟਾਈਮ ਲੱਗਿਆ।
ਟਾਈਮ ਲੱਗਦਾ, ਠੀਕ ਆ। ਤੇ ਇਹਨਾਂ ਦੇ ਜਿਹੜੇ ਮਾਂ ਪਿਓ ਨੇ, ਉਹ ਆਪਣੇ ਮਿੱਤਰਾਂ ਕੋਲੇ ਬੈਠੇ ਨੇ, ਇਹ ਆਪਾਂ ਕਿਹੜਾ ਵਿੱਚੋਂ ਵਿੱਚੋਂ ਦਿਖਾ ਤੇ ਤੁਹਾਨੂੰ।
ਬਾਕੀ ਬਈ ਚਾਚਾ ਜੀ ਆਪ ਤਾਂ ਮੰਨ ਲਓ ਇੰਨਾ ਟਾਈਮ ਨਹੀਂ ਹੁੰਦਾ ਨਾ ਛੱਡਣ ਦਾ, ਦੋਸਤਾਂ ਮਿੱਤਰ ਤਾਂ ਜਾਨਵਰ ਦੇ ਦਿੰਦੇ ਆ, ਉਹ ਬਾਜ਼ੀਆਂ ਬੂਜ਼ੀਆਂ ਛੱਡਦੇ ਆ ਨਾ ਬਈ, ਚੰਗੇ ਬਾਜ਼ੀਆਂ ਜਿੱਤ ਰਹੇ ਆ ਜਾਨਵਰ।
ਹੁਣ ਇਹਨੂੰ ਦੇਖ ਲਓ ਤੇ ਆਹ ਦੇਖੋ, ਇੱਧਰਲੀ ਅੱਖ ਦੇਖੋ।
ਨੇੜੇ ਲਿਆਓ।
ਇੱਧਰਲੀ ਅੱਖ ਜਿਹਦੇ ਹਰਿਆਲੀ ਮਾਰਦੇ, ਬੱਚੇ ਵੀ ਹਰੀਆਂ ਅੱਖਾਂ ਦੇ ਕੱਢਦਾ।
ਹਰੀਆਂ ਅੱਖਾਂ ਦੇ।
ਹਾਂ, ਤੇ ਲੋ ਦੇ ਵਿੱਚ ਇੰਨਾ ਉੱਡਦਾ, ਗੱਲ ਹੀ ਛੱਡ ਦੇ।
ਕਲਾਸ।
ਹਾਂ, ਤੇ ਹੁਣ ਇਹਨੂੰ ਵਿੱਚ ਹਰੀਆਂ ਅੱਖਾਂ ਦੇ ਪੁੰਨੂ ਵਾਲਿਆਂ ਨੂੰ ਵੀ ਕਹਿ ਦਿੰਦੇ ਜੀ, ਜਾਂ ਕਾਲੇ ਚੁੱਟ ਜਿਹੇ ਹੁੰਦੇ ਆ।
ਠੀਕ ਹੈ ਜੀ।
ਭਮਕ ਜਿਹੇ ਹੁੰਦੇ ਆ ਬਾਹਲਿਆਂ।
ਹਾਂਜੀ, ਹਾਂਜੀ, ਹਾਂਜੀ।
ਉਹ ਵੀ ਆਪਣੇ ਕੋਲੇ ਕੁਛ ਬੈਠੇ ਆ।
ਹਾਂਜੀ।
ਦੂਜੇ ਖੁੱਡਿਆਂ 'ਚ, ਉਹ ਫਿਰ ਆਪਾਂ ਬਾਹਲੀ ਲੰਮੀ ਵੀਡੀਓ ਬਣ
ਹਾਂ, ਕੁਛ ਦਿਖਾ ਨਹੀਂ ਸਕਦੇ। ਬਾਕੀ ਤੁਹਾਨੂੰ ਚੰਗੇ ਚੰਗੇ ਜਾਨਵਰ ਉਹ ਦਿਖਾਏ ਆ ਨਾ ਵੀ ਜਿਹੜੇ ਸਾਨੂੰ ਲੱਗੇ ਵੀ ਹਾਂ, ਇਹ ਸਾਰੇ ਭਰਾਵਾਂ ਨੂੰ ਚੰਗੇ ਲੱਗਣਗੇ। ਬਾਕੀ ਬਈ ਮਿਹਨਤ ਕੀਤੀ ਆ ਹਨਾ, ਤੁਹਾਡੇ ਸਾਹਮਣੇ ਆ ਯਾਰ ਜਾਨਵਰ, ਮਿਹਨਤ ਦਾ ਹੀ ਮੁੱਲ ਆ ਬਾਈ।
ਇਹਦਾ ਮਤਲਬ ਇਹ ਆ ਵੀ ਸ਼ਕਲਾਂ ਨੂੰ ਦੇਖ ਕੇ ਤਾਂ ਹਰ ਇੱਕ ਕਹਿ ਦਿੰਦਾ ਮੇਰੇ ਕੋਲੇ ਨਸਲ ਆ, ਮੇਰੇ ਕੋਲੇ ਆ। ਪਰ ਸਾਡੇ ਕੋਲੇ ਹਰ ਇੱਕ ਤਰ੍ਹਾਂ ਦੀ, ਹਰ ਇੱਕ ਨਸਲ ਆ। ਪਰ ਬਣਾਈ ਆਪ।
ਹਾਂ, ਬਾਕੀ ਵੀ ਅੱਜ ਕੱਲ੍ਹ ਦੇ ਹੀ ਰੱਖਦੇ ਆ ਚਾਚਾ ਜੀ, ਮੰਨ ਕੇ ਚੱਲੋ ਉਦੋਂ ਅਸੀਂ ਜੰਮੇ ਵੀ ਨਹੀਂ ਸੀ ਜਦੋਂ ਦੇ ਚਾਚਾ ਇਹ ਚੀਜ਼ਾਂ ਰੱਖਦਾ ਆ।
30 ਸਾਲ ਹੋ ਗਏ।
ਹਾਂ।
ਇਹ ਕੰਮਾਂ 'ਚ ਆਇਆ ਨੂੰ 30 ਸਾਲ ਹੋ ਗਏ, ਮੇਰਾ ਬਚਪਨ ਇਹੀ ਗੱਲਾਂ 'ਚ ਗੁਜ਼ਰਿਆ।
ਹਾਂ ਹਾਂ।
ਤੇ ਦੂਜੀ ਗੱਲ ਮੰਨ ਕੇ ਚੱਲੋ, ਆਪਾਂ ਕਦੇ ਜਾਨਵਰ ਕੋਈ ਵੀ ਵੇਚਿਆ ਨਹੀਂ।
ਹਾਂਜੀ।
ਨਾ ਕਬੂਤਰ ਨਾ ਮੁਰਗਾ। ਉਹਦੇ ਉਹਨਾਂ ਦਾ ਅੱਡ ਸ਼ੌਂਕ ਆਪਾਂ ਨੂੰ, ਥੋੜ੍ਹੇ ਜਿਹਾ ਦਿਖਾ ਦਿਓ।
ਲਕੇ।
ਤੇ ਹਾਂ, ਉਹਨਾਂ ਦਾ ਅੱਡ ਆ। ਤੇ ਇੱਧਰ ਆਪਣੀਆਂ ਲੀਲੀ ਰਾਵੀਆਂ ਮੱਝਾਂ ਦਾ ਮੈਨੂੰ ਬਚਪਨ ਤੋਂ ਪਹਿਲਾਂ ਤੋਂ ਸ਼ੌਂਕ ਆ। ਹੁਣ ਆਪਾਂ ਦੁਬਾਰੇ, ਇਹ ਕਿਹੜਾ ਨਸਲ ਖਤਮ ਹੋ ਗਈ ਸੀ।
ਹਾਂਜੀ, ਹਾਂਜੀ।
ਇਹਨੂੰ ਦੁਬਾਰੇ ਆਪਾਂ ਤਿਆਰ ਕਰ ਰਹੇ ਹਾਂ। ਹੁਣ ਇੱਧਰ ਦਿਖਾ ਦਿਓ ਮਾੜੀਆਂ ਮੱਝਾਂ।
ਮੱਝਾਂ ਦਿਖਾਇਓ ਜੀ।
ਖਰੀਦੀ ਆ ਤੇ ਇੱਕ ਉਹ ਮੱਝ ਹੁਣ ਖਰੀਦੀ ਆ, ਉਹ ਆਪਾਂ ਪਿਛਲੇ ਸਾਲ ਤਰਨ ਤਾਰਨ ਏਰੀਏ ਚੋਂ ਮੰਗਾਈ ਸੀ।
ਹਾਂ ਬਾਈ, ਕਹਿੰਦੇ ਹੁੰਦੇ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ ਬਈ। ਆਪਾਂ ਮਾਨਸਾ ਏਰੀਏ 'ਚ ਬੈਠੇ ਆ ਤੇ ਤਰਨ ਤਾਰਨ ਤੋਂ ਚਾਚੇ ਨੇ ਮੈਸਾਂ ਮੰਗਾਈਆਂ ਬਾਈ।
ਆਹ ਟੇਢੇ ਕੱਟ ਵਾਲੀ ਤਰਨ ਤਾਰਨ ਤੋਂ ਮੰਗਾਈ ਸੀ, ਇਹ ਟੇਢੇ ਕੱਟ ਵਾਲੀ ਤਰਨ ਤਾਰਨ ਤੋਂ ਮੰਗਾਈ ਸੀ। ਤੇ ਇਹ ਵੀ ਆਪਾਂ ਨਸਲ ਤਿਆਰ ਕਰਨੀ ਆ। ਤੇ ਆਪਣੇ ਆਹ ਮੇਲਾ ਲੱਗਿਆ ਸੀ ਧਨੌਲੇ।
ਹਾਂਜੀ।
ਹੁਣ ਇਹਨਾਂ ਵਾਸਤੇ, ਹਜੇ ਇਹਨਾਂ ਨੂੰ ਲੋੜ ਨਹੀਂ ਟੀਕੇ ਦੀ, ਤੇ ਇਹਨਾਂ ਵਾਸਤੇ ਮੈਂ 10 ਟੀਕੇ ਉੱਥੋਂ ਅੱਡੋ ਅੱਡੀ ਨਸਲ ਦੇ, ਬਾਬਰ 2 ਹੋ ਗਿਆ ਤੇ ਆਪਣਾ ਅਲੀ ਹੋ ਗਿਆ, ਨੀਲੀ ਰਾਵੀ ਨਸਲ ਦੇ, ਉਹਨਾਂ ਦੇ ਟੀਕੇ ਲੈਤੇ ਨੇ। ਤੇ ਇੱਕ ਆਪਣਾ ਵਿਰਕ ਵਾਲਿਆਂ ਦਾ ਗਾ, ਬਹੁਤ ਮਸ਼ਹੂਰ ਝੋਟਾ, ਉਹਨਾਂ ਦੇ ਟੀਕੇ ਲੈਤੇ। ਆਪਦੇ ਹੱਥੀਂ ਟੀਕੇ ਲਿਆ ਕੇ ਡਾਕਟਰ ਕੋਲੇ ਉਹ ਢੋਲ ਜਿਹੇ 'ਚ ਪਾਏ ਹੋਏ ਨੇ।
ਹਾਂਜੀ ਹਾਂਜੀ, ਨਾਈਟ੍ਰੋਜਨ ਧਰੇ ਹੋਏ ਨੇ। ਆਹ ਦੇਖ ਲਓ ਬਾਈ।
ਤੇ ਮੈਂ ਪਹਿਲਾਂ ਹੀ 4-5 ਹਜ਼ਾਰ ਦੇ ਟੀਕੇ ਲੈ ਕੇ ਰੱਖ ਲਏ।
ਆਹ ਦੇਖ ਲਓ ਬਾਈ, ਆਹ ਹੁੰਦਾ ਸ਼ੌਂਕ।
ਨਸਲ ਤਿਆਰ ਕਰਨੀ ਆ। ਜੇ ਆਪਾਂ ਊਂ ਜਾ ਕੇ ਕਿਤੋਂ ਖਰੀਦਾਂਗੇ, ਉਹ 'ਚ ਮਨ ਨਹੀਂ ਖੜਦਾ। ਇਹ ਤਾਂ ਹੁਣ ਐਂ ਪਤਾ ਹੋਊ ਵੀ ਆਪਦੇ ਹੱਥੀਂ ਟੀਕੇ ਲੱਗਿਆ ਹੋਇਆ।
ਹਾਂ, ਆਹ ਦੇਖ ਲਓ ਬਾਈ, ਇਹ ਹੁੰਦਾ ਸ਼ੌਂਕ ਨਾ। ਬੰਦੇ ਕਹਿੰਦੇ ਆ ਵੀ ਯਾਰ ਖਰਚਾ ਕਰਨਾ ਪੈਂਦਾ ਬਾਈ, ਪੈਸਾ ਲਾਉਣਾ ਪੈਂਦਾ, ਘਰ ਖਵਾਉਣਾ ਪੈਂਦਾ ਨਾ ਜਾਨਵਰਾਂ ਨੂੰ, ਫੇਰ ਜਾ ਕੇ ਜਾਨਵਰ ਬਣਦੇ ਆ ਬਾਈ। ਉਧਰ ਵੀ ਤੁਹਾਨੂੰ ਜੇ ਦਿਖਾਈਏ ਨਾ, ਉਧਰ ਵੀ ਬਾਈ ਕਮਰਿਆਂ ਜਿੱਡੇ ਖੁੱਡੇ ਹੋਰ ਨੇ ਹਲੇ ਕਬੂਤਰਾਂ ਦੇ ਕੁਛ ਬਾਈ। ਫਿਰ ਹੁਣ ਸਾਰੇ ਜਾਨਵਰ ਅਸੀਂ ਨਹੀਂ ਦਿਖਾ ਸਕਦੇ ਤੁਹਾਨੂੰ, ਬਾਕੀ ਹੁਣ ਤੁਹਾਨੂੰ ਮੁਰਗਿਆਂ ਦਾ ਸ਼ੌਂਕ ਕਰਾਉਣੇ ਆ ਬਾਈ।
ਚੋਰੀਆਂ ਚੂਰੀਆਂ ਦਾ ਖਤਰਾ ਹੁੰਦਾ ਨਾ।
ਹਾਂਜੀ, ਹਾਂਜੀ।
ਬਾਹਲੀ ਜ਼ਿਆਦਾ ਹੁੰਦੀ ਹੈ।
ਸੋ ਹਾਂਜੀ ਮੇਰੇ ਵੀਰੋ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਮੁਰਗੇ ਚਾਚੇ ਵਾਲੇ। ਤੇ ਇਹ ਬਾਈ ਚਾਚੇ ਕੋਲ ਨਾ ਵੱਡੇ ਜੋੜੇ ਸੀ, ਮੰਨ ਲਓ ਪੁਰਾਣੇ, ਜਦੋਂ ਸਾਡਾ ਜਨਮ ਨਹੀਂ ਹੋਇਆ ਸੀ ਉਦੋਂ ਦੇ ਜਾਨਵਰ ਰੱਖੇ ਹੋਏ ਆ। ਤੇ ਉਹਨਾਂ ਚੋਂ ਗਾਹਾਂ ਦੀ ਗਾਹਾਂ ਨਸਲ ਆ ਬਈ, ਇਹ ਬਹੁਤ ਔਖੀ ਚਾਚੇ ਨੇ ਵਾਪਸ ਲਿਆਂਦੀ ਆ ਕਿਸੇ ਬੰਦੇ ਤੋਂ। ਤੇ ਆਹ ਦੇਖੋ ਬਾਈ ਤੁਸੀਂ, ਪਹਿਲਾਂ ਤਾਂ ਪੱਠੀ ਦੇਖੋ, ਲਾਲ ਚੀਨੀ ਦੇਖੋ ਬਾਈ, ਕਿੱਡੀ ਸੋਹਣੀ ਸ਼ੌਕੀਨ ਪੱਠੀ ਆ। 5 ਮਹੀਨਿਆਂ ਦੀ ਪੱਠੀ ਆ ਬਾਈ ਇਹ, ਤੇ ਘਰ ਦੇ ਪੱਠੇ ਆ। ਪੱਠੇ ਦਾ ਫੇਸ ਚੈੱਕ ਕਰੋ ਬਾਈ ਆ ਕੇ।
ਛੋਟੇ ਹੁੰਦੇ ਨੇ।
ਹਾਂ।
ਇਹਦਾ ਕਰਕੇ ਆ ਥੋੜਾ ਜਿਹਾ।
ਆਹ ਦੇਖੋ ਬਾਈ, ਪੱਠੇ ਦੀ ਨੋਕ ਚੈੱਕ ਕਰੋ। ਪੱਠਾ ਬਹੁਤ, ਮੰਨ ਲਓ ਵੀ ਪੂਰਾ ਬਰੀਡ 'ਚ ਪੱਠਾ ਨਾ, ਜਿਹੜੇ ਬੰਦੇ ਸ਼ੌਕੀਨ ਆ ਉਹਨਾਂ ਨੂੰ ਪਤਾ ਹੀ ਲੱਗ ਜੂ ਹੋਣਾ ਬਾਈ, ਪੀਲਾ ਰੰਗ। ਤੇ ਹਲੇ 5 ਕੁ ਮਹੀਨੇ ਦਾ ਬੱਚਾ ਤਿਆਰ ਹੋਈ ਜਾਂਦਾ ਆ। ਤੇ ਹੋਰ ਵੀ ਤੁਹਾਨੂੰ ਬਾਈ ਇੱਕ ਦੋ ਪੱਠੇ ਹੋਰ ਦਿਖਾਉਣੇ ਆ। ਸੋ ਹਾਂਜੀ ਮੇਰੇ ਵੀਰੋ, ਆਇਆ ਦੂਜਾ ਜੋੜਾ ਹਨਾ, ਤੇ ਤੁਹਾਨੂੰ ਪੱਠਾ ਵੀ ਬਾਈ ਦੇਖ ਕੇ ਪਤਾ ਲੱਗ ਗਿਆ ਹੋਊ ਹਨਾ। ਆਹ ਦੇਖੋ ਬਾਈ, ਪੁਰਾਣੀ ਨਸਲਾਂ 'ਚ ਹਰੀਆਂ ਲੱਤਾਂ ਆਮ ਮਿਲਦੀਆਂ ਸੀ, ਇਹ ਵੀ ਬਾਈ ਹਰੀਆਂ ਲੱਤਾਂ 'ਚ ਪੱਠਾ ਹੈਗਾ ਤੇ ਕਾਲਾ ਸ਼ਾਹ ਪੱਠਾ ਬਾਈ। ਹਲੇ ਤਾਂ ਬਣਨਾ ਬੱਚੇ ਨੇ। ਬਾਕੀ ਜਿਹੜੇ ਭਰਾਵਾਂ ਨੂੰ ਪਤਾ ਜਾਨਵਰਾਂ ਬਾਰੇ, ਉਹ ਤੁਹਾਨੂੰ ਦੱਸ ਹੀ ਦੇਣਗੇ ਵੀ ਕਿੱਡੀ ਕਲਾਸ ਚੀਜ਼ ਆ ਇਹ। ਆਹ ਪੱਠੀ ਚੈੱਕ ਕਰੋ ਬਾਈ। ਤੇ ਮੇਰੇ ਖਿਆਲ 'ਚ ਵੀ ਇਹ ਵੀ ਪੱਠਾ ਹੀ ਆ। ਹਾਂ, ਪੱਠਾ ਬਾਈ, ਇਹ ਵੀ ਪੱਠਾ ਬਣੂਗਾ, ਮਾਦੀ ਭਰਾ ਪੱਠਾ ਬਣੂ ਬਾਈ ਇਹ। ਆਹ ਦੇਖੋ ਸਲੇਟੀ ਰੰਗ, ਬਹੁਤ ਭਰਾ ਕਹਿੰਦੇ ਵੀ ਸਲੇਟੀ ਦਿਖਾਇਆ ਕਰੋ, ਆਹ ਹੁੰਦਾ ਬਾਈ ਸਲੇਟੀ ਕਲਰ। ਤੇ ਬਾਕੀ ਜੋੜ ਜੂੜ ਬਾਈ ਹੁਣੀ ਇਹਨਾਂ ਦੇ ਪੂਰੇ ਮੈਂ ਕਹਿਣਾ ਠੁਕੇ ਪਏ ਆ ਹਨਾ, ਹਲੇ ਤਾਂ ਇਹਨਾਂ ਨੇ ਬਹੁਤ ਵਧੀਆ ਗਰੋਥ ਕਰਨੀ ਆ। ਤੇ ਪੁਰਾਣੀ ਨਸਲ ਆ ਬਾਈ ਇਹ।
ਮੰਨ ਲਓ ਬਾਹਲੇ ਲੋਕ ਕੀ ਕਰਦੇ ਆ, ਕੱਦਾਂ ਕੰਨੀ ਵਗ ਜਾਂਦੇ ਆ ਜਾਂ ਅੱਖਾਂ ਕੰਨੀ ਵਗ ਜਾਂਦੇ ਆ ਵੀ ਚਿੱਟੀ ਅੱਖ ਚਾਹੀਦੀ ਆ, ਬਰੀਕ ਚਾਹੀਦੀ ਆ। ਉਹ ਮਤਲਬ ਨਹੀਂ, ਇਹਨਾਂ ਦਾ ਖੂਨ ਦੇਖੇ।
ਹਾਂ ਬਾਈ, ਜਿਵੇਂ ਹੁਣ ਆਪਣੇ ਨਾ ਮੰਗਾਈ ਜਾਂਦੇ, ਮਵਾਤੀ ਮੰਗਾ ਲਿਆ ਯੂਪੀ ਚੋਂ, ਜਿਹੜੀਆਂ ਬਾਈ ਪੰਜਾਬੀ ਨਸਲਾਂ ਨਾ, ਹਾਂ, ਅਣਖ ਹੁੰਦੀ ਸੀ ਬਾਈ, ਜਿਹੜੀ ਗੱਲ ਪੁਆਇੰਟ।
ਉਹਨਾਂ ਚ ਅਣਖ ਹੁੰਦੀ। ਅਣਖ ਪੰਜਾਬੀ ਬੰਦੇ ਚ ਆ ਤੇ ਪੰਜਾਬੀ ਜਾਨਵਰਾਂ ਚ ਵੀ, ਪੰਛੀਆਂ ਚ ਵੀ।
ਹਾਂ, ਆਹ ਦੇਖੋ ਬਾਈ, ਗੱਲ ਪੁਆਇੰਟ 'ਚ ਵੀ ਜਾਨਵਰਾਂ 'ਚ ਅਣਖ ਹੁੰਦੀ ਸੀ, ਉਹ ਵੱਧ ਜ਼ੋਰ ਲਾਉਂਦੇ ਸੀ ਦੂਜਿਆਂ ਨਾਲੋਂ।
ਹੁਣ ਮੈਂ ਨੀਲੀ ਰਾਵੀ ਮੱਝ ਦੀ ਗੱਲ ਕਰਦੇ ਸੀ।
ਹਾਂਜੀ।
ਉਹ ਵੀ ਪੰਜਾਬੀ ਨਸਲ ਆਪਣੀ।
ਹਾਂ, ਜ਼ਿਆਦੇ ਆ।
ਉਹ ਚ ਦੂਜੀਆਂ ਮੱਝਾਂ ਨਾਲੋਂ ਅਣਖ ਜ਼ਿਆਦੇ ਆ, ਸੀਲਪਣ ਜ਼ਿਆਦੇ ਆ। ਜਦੋਂ ਗਰਮ ਹੋ ਜਾਣ ਆਪਣੇ ਵਾਂਗੂ ਭੈੜੀਆਂ ਨੇ ਜਿਵੇਂ ਪੰਜਾਬੀ ਭੈੜੇ ਹੁੰਦੇ।
ਤਾਂ ਭੈੜੀਆਂ ਵੀ ਨੇ। ਹਾਂ, ਠੀਕ ਹੈ ਜੀ।
ਉਹ ਸੀਲਪਣ ਬਹੁਤ ਹੁੰਦਾ ਸੀ। ਉਹੀ ਗੱਲ ਇਹਨਾਂ ਚ ਆ ਗਈ।
ਹਾਂ।
ਇੱਕ ਆਪਣੇ ਕੋਲੇ ਆਹ ਇਹਨੂੰ ਪੈਂਟਮ ਪੁੰਟਮ ਕਹਿ ਦਿੰਦੇ ਆ, ਆਪਾਂ ਤਾਂ ਅਨਪੜ੍ਹ ਜਿਹੇ ਬੰਦਿਆਂ ਨੂੰ ਪਤਾ ਨਹੀਂ।
ਹਾਂ।
ਇਹ ਜਿਹੜੇ ਬਾਹਲੇ ਪੜ੍ਹਤੀ ਜੇ ਉਹ ਕਹਿੰਦੇ ਹੁੰਦੇ ਆ ਵੀ ਬਾਹਰ ਦੀ ਨਸਲ ਆ, ਹੋਵੇ ਤਾਂ ਇਹ ਜੰਗਲੀ, ਬਹੁਤ ਲੰਬੀ ਡਾਈ, ਮਤਲਬ ਪਿਓਰ ਆ ਪੂਰਾ।
ਹਾਂ, ਪਾਕਟ ਸਾਈਜ਼ ਬਾਈ।
ਜੇ ਕਿਸੇ ਮਿੱਤਰ ਨੂੰ ਇਹ ਚਾਹੀਦਾ, ਆਪਾਂ ਇਹ ਦੇ ਦਿਆਂਗੇ। ਆਪਾਂ ਨੂੰ ਇਹ ਨਸਲ ਦੀ ਪਿਓਰ ਮੁਰਗੀ ਚਾਹੀਦੀ ਆਪਣੇ ਕੋਲ। ਹੁਣ ਇਹ ਦੋ ਮੁਰਗੇ ਰਹਿ ਗਏ।
ਹਾਂ।
ਦੋਨਾਂ ਦੇ ਵਿੱਚੋਂ ਕੋਈ ਮਰਜ਼ੀ ਆਪਦੀ ਪਸੰਦ ਨਾਲ ਛਾਂਟ ਕੇ ਲੈ ਜੇ। ਇੱਕ ਉੱਧਰ ਫਿਰਦਾ ਨਿੱਕਾ। ਤੇ ਆਪਾਂ ਨੂੰ ਮੁਰਗੀ ਚਾਹੀਦੀ ਆ। ਤੇ ਬਾਕੀ
ਜਿਹੜੇ ਵੀ ਭਰਾ ਨੇ ਬਾਈ ਲੈਣਾ ਹਨਾ, ਕੋਈ ਚੱਕਰ ਨਹੀਂ, ਮੈਸੇਜ ਕਰ ਲਿਆ ਆਪਾਂ ਨੂੰ। ਇਹ ਆ ਮੁਰਗਾ ਲੈ ਜੇ ਬਾਈ, ਮੁਰਗੀ ਦੇ ਜੇ ਇਹਦੇ ਨਾਲ ਦੀ ਪਿਓਰ ਹਨਾ।
113, ਮਾਨਸਾ ਏਰੀਆ।
ਹਾਂਜੀ, ਬਾਕੀ ਤੁਸੀਂ ਜਾਨਵਰ ਥੱਲੇ ਛੱਡ ਕੇ ਦਿਖਾਉਣੇ ਆ ਤੁਹਾਨੂੰ ਬਈ ਮਾੜਾ ਜਿਹਾ। ਦੇਖੋ ਬਾਈ, ਪਹਿਲੀ ਗੱਲ ਤਾਂ ਤੁਸੀਂ ਦੇਖ ਹੀ ਲੈਣਾ ਬਾਈ, ਹੱਥ ਹੱਥ ਐਡਾ ਕੁੱਕੜ ਆ ਯਾਰ, ਪਾਕਟ ਸਾਈਜ਼ ਬਿਲਕੁਲ ਨਾ। ਊਂ ਤਾਂ ਲੋਕਾਂ ਕੋਲੇ ਬਹੁਤ ਫਿਰਦੇ ਅੱਜ ਕੱਲ੍ਹ, ਪਰ ਬਾਈ ਇਹਦੀ ਉਮਰ ਤੁਹਾਨੂੰ ਇਹਦੇ ਕੰਡਿਆਂ ਤੋਂ ਅੰਦਾਜ਼ਾ ਹੋ ਜੂ। ਆਹ ਦੇਖੋ ਬਾਈ, ਸੂਲਾਂ ਵਾਂਗੂ ਕਿੱਡੇ ਕਿੱਡੇ ਕਰੀ ਫਿਰਦਾ ਆ। ਬਾਕੀ ਤੁਹਾਨੂੰ ਥੱਲੇ ਛੱਡ ਕੇ ਦਿਖਾਉਣੇ ਆ ਬਾਈ। ਆਹ ਦੇਖੋ, ਇਹ ਆ ਲੈ, ਗਿੱਠ ਤੋਂ ਛੋਟਾ ਹੈ, ਆਹ ਸੀ ਨਿੱਕਾ ਜਿਹਾ ਇਹ ਆ ਬਾਈ।
ਪਿਓਰਟੀ ਦਾ ਇੱਥੋਂ ਪਤਾ ਲੱਗਦਾ, ਕਿਉਂ ਬਾਰਡਰ ਵਾਲੇ ਸਿਪਾਹੀ ਵਾਂਗੂ ਜਾਂਦੀ ਹੈ ਪੂਛ।
ਬਸ।